ਸਾਧ ਸੰਗਤ ਜੀਓ, ਨਵੇਂ ਸਾਲ ਦੋ ਹਜ਼ਾਰ ਛੱਬੀ ਦੇ ਪਹਿਲੇ ਦਸ ਦਿਨ ਦੋ ਪਾਠ, ਜੋਤ ਤੇ ਸ਼ਬਦ ਜਾਪ ਦੀ ਤਾਕਤ ਜਿਹੜਾ ਇਹ ਕਰੇਗਾ, ਉਸਦੇ ਘਰ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਸੰਤਾਂ ਨੇ ਬਚਨ ਕੀਤੇ ਨੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ ਹੈ। ਹੁਣ ਦੋ ਹਜ਼ਾਰ ਛੱਬੀ ਜਿਹੜਾ ਸਾਲ ਹੈ ਉਹ ਆਰੰਭ ਹੋ ਜਾਏਗਾ ਤੇ ਪਿਆਰਿਓ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੇ ਵਰਗੇ ਵੀਰ ਭੈਣ ਫੋਨ ਕਰਕੇ ਇਹ ਗੱਲ ਦਾ ਖੁਲਾਸਾ ਕਰਦੇ ਨੇ। ਇਹ ਕਹਿੰਦੇ ਨੇ ਕਿ ਭਾਈ ਸਾਹਿਬ ਜੀ, ਅਸੀਂ ਜਾਪ ਸ਼ੁਰੂ ਕੀਤੇ ਹੋਏ ਨੇ। ਕਾਹਦੇ ਸੰਬੰਧ 'ਚ? ਕਹਿੰਦੇ ਜੀ ਨਵੇਂ ਸਾਲ ਦੇ ਸੰਬੰਧ ਦੇ ਵਿੱਚ। ਭਾਵੇਂ ਕਿ ਆਪਣਾ ਨਵਾਂ ਸਾਲ ਜਿਹੜਾ ਹੈ ਉਹ ਇੱਕ ਚੇਤਰ ਜਾਣੀ ਕਿ ਮਾਰਚ ਦੀ ਸੰਗਰਾਂਦ ਤੋਂ ਹੁੰਦਾ ਹੈ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ। ਇਹ ਅੰਗਰੇਜ਼ਾਂ ਦੇ ਹਿਸਾਬ ਨਾਲ ਆਪਾਂ ਇੱਕ ਜਨਵਰੀ ਨੂੰ ਮਨਾਉਣਾ ਸ਼ੁਰੂ ਕੀਤਾ ਹੋਇਆ। ਇਹ ਵੱਖਰਾ ਵਿਸ਼ਾ, ਕਦੇ ਸਮਾਂ ਲੱਗਿਆ ਤਾਂ ਆਪਾਂ ਖੁੱਲ੍ਹ ਕੇ ਬੇਨਤੀਆਂ ਕਰਾਂਗੇ। ਚਲੋ ਖੈਰ, ਤਿੱਥ ਤਿਉਹਾਰ ਸਮਾਂ ਚਾਹੇ ਜਿਹੜਾ ਮਰਜ਼ੀ ਹੋਵੇ, ਤੇ ਸਾਧ ਸੰਗਤ ਜਿਹੜੇ ਨਾਮ ਰਸੀਏ ਹੁੰਦੇ ਨੇ ਉਹਨਾਂ ਨੂੰ ਕੇਵਲ ਤੇ ਕੇਵਲ ਬਹਾਨਾ ਹੀ ਚਾਹੀਦਾ ਹੁੰਦਾ ਗੁਰੂ ਦਾ ਨਾਮ ਲੈਣ ਦਾ, ਕੇਵਲ ਗੁਰੂ ਨਾਲ ਜੁੜਨ ਦਾ ਕੇਵਲ ਇੱਕ ਬਹਾਨਾ ਹੀ ਚਾਹੀਦਾ ਹੁੰਦਾ। ਸੋ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਜਿਹੜੀਆਂ ਆਪਾਂ ਬੇਨਤੀਆਂ ਸਾਂਝੀਆਂ ਕਰ ਰਹੇ ਆ, ਮੇਰੇ ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ ਹੈ, ਬੜੀ ਵੱਡੀ ਰਹਿਮਤ ਕੀਤੀ ਹੈ। ਗੁਰਮੁਖੋ, ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਮਿਹਰ ਕੀਤੀ ਹੈ, ਜਿੱਥੇ ਜਿਹੜੇ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜਦੇ ਨੇ, ਜਿਹੜੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਜੁੜਦੇ ਨੇ, ਕਹਿੰਦੇ ਭਾਈ ਉਹ ਕੌਣ ਨੇ? ਉਹ ਨੇ ਅਸਲ ਨਾਮ ਰਸੀਏ, ਉਹ ਨੇ ਉਹ ਪਵਿੱਤਰ ਰੂਹਾਂ, ਉਹ ਨੇ ਉਹ ਸਤਿਗੁਰੂ ਮਹਾਰਾਜ ਜੀ ਦੇ ਸਭ ਤੋਂ ਵੱਡੇ ਅਨੰਨ ਸੇਵਕ ਉਹਨਾਂ ਨੂੰ ਕਿਹਾ ਜਾ ਸਕਦਾ ਹੈ ਜਿਹੜੇ ਸਤਿਗੁਰੂ ਮਹਾਰਾਜ ਜੀ ਦੇ ਬਿਲਕੁਲ ਨੇੜੇ ਹੋ ਗਏ, ਜਿਹੜੇ ਸਤਿਗੁਰੂ ਮਹਾਰਾਜ ਜੀ ਦੇ ਬਿਲਕੁਲ ਨੇੜੇ ਨੇ, ਸਤਿਗੁਰੂ ਮਹਾਰਾਜ ਜੀ ਦੇ ਉਹ ਨੇੜੇ ਨੇ। ਪਿਆਰਿਓ, ਇੱਥੇ ਸਰੀਰ ਦੇ ਨੇੜੇ ਹੋਣਾ ਗੱਲ ਤੈਅ ਨਹੀਂ ਹੈ, ਗੱਲ ਸਰੀਰ ਦੇ ਨੇੜੇ ਹੋਣ ਦੀ ਨਹੀਂ, ਗੱਲ ਇੱਥੇ ਸਤਿਗੁਰੂ ਦੇ ਕੋਲੇ ਹੋਣ ਦੀ, ਉਹਦਾ ਸ਼ਬਦ ਮੰਨ ਕੇ ਉਹਦੇ ਨੇੜੇ ਹੋਣ ਦੀ ਆ। ਸਾਧ ਸੰਗਤ, ਜਿਹੜਾ ਉਹਦਾ ਸ਼ਬਦ ਮੰਨ ਕੇ ਉਹਦੇ ਨੇੜੇ ਹੋ ਜਾਂਦਾ ਤੇ ਮੇਰੇ ਸਤਿਗੁਰੂ ਕਹਿੰਦੇ ਉਹੀ ਹੈ ਜਿਹੜਾ ਸਤਿਗੁਰੂ ਮਹਾਰਾਜ ਜੀ ਦਾ ਪਿਆਰਾ ਸਿੱਖ ਹੈ, ਉਹੀ ਹੈ ਸਭ ਤੋਂ ਪਿਆਰਾ। ਤਾਂ ਸਭ ਤੋਂ ਪਿਆਰਾ ਤਾਂ ਉਹੀ ਹੈ ਫਿਰ ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਗੱਲ ਮੰਨ ਲਏ, ਜਿਹੜਾ ਸਤਿਗੁਰੂ ਮਹਾਰਾਜ ਜੀ ਦੇ ਨੇੜੇ ਹੋ ਜਾਏ, ਜਿਹੜਾ ਸਤਿਗੁਰੂ ਮਹਾਰਾਜ ਜੀ ਦੇ ਬਿਲਕੁਲ ਨੇੜੇ ਹੋ ਜਾਏ, ਕਹਿੰਦੇ ਉਹੀ ਹੈ ਉਹ ਗੁਰਸਿੱਖ ਤਾਂ ਫਿਰ ਉਹੀ ਹੈ ਉਹ ਪਿਆਰਾ, ਉਹ ਸਤਿਗੁਰੂ ਦਾ ਪਿਆਰਾ ਸਿੱਖ ਹੈ, ਉਹ ਅਨੰਨ ਸੇਵਕ ਹੈ ਸਤਿਗੁਰੂ ਦਾ, ਜਿਹੜਾ ਸਤਿਗੁਰੂ ਦੀ ਗੱਲ ਨੂੰ ਮੰਨਦਾ ਹੈ, ਜਿਹੜਾ ਬਚਨ ਮੰਨਦਾ ਨਾ, ਉਹੀ ਪਿਆਰਾ ਸਿੱਖ ਹੈ। ਪਿਆਰਿਓ, ਆਪਾਂ Gurbani ਦੇ ਵਿੱਚੋਂ ਅਨੇਕਾਂ ਉਦਾਹਰਣਾਂ ਪੜ੍ਹਦੇ ਹਾਂ।
ਅਨੇਕਾਂ ਚੀਜ਼ਾਂ ਨੂੰ ਆਪਾਂ ਸਰਵਣ ਕੀਤਾ ਹੈ, ਅਨੇਕਾਂ ਚੀਜ਼ਾਂ ਨੂੰ ਆਪਾਂ ਵਿਚਾਰਿਆ ਹੈ। ਗੁਰਮੁਖੋ, ਸਤਿਗੁਰੂ ਮਹਾਰਾਜ ਬੜੀਆਂ ਬੇਨਤੀਆਂ ਕਰਦੇ ਨੇ। ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਗੱਲ ਜਿਹੜੀ ਹੈ ਉਹ ਕਹਿ ਦਿੱਤੀ ਹੈ। ਮੇਰੇ ਪਾਤਸ਼ਾਹ ਜੀ ਕਹਿੰਦੇ, ਗੁਰਸਿੱਖੋ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਗੱਲ ਮੰਨਦਾ, ਮੰਨਣ ਤੋਂ ਭਾਵ ਕਿ ਜਿਹੜਾ ਬਚਨ ਮੰਨ ਲਏ, ਸੁਣਿਐ ਦੂਖ ਪਾਪ ਕਾ ਨਾਸ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਗੱਲ ਨੂੰ ਮੰਨ ਲਏ, ਜਿਹੜਾ ਗੁਰੂ ਦੀ ਗੱਲ ਨੂੰ ਸੁਣ ਲਏ ਤੇ ਸੁਣ ਜਿਹਨੇ ਸੁਣਿਆ ਧਿਆਨ ਨਾਲ ਉਹ ਮੰਨੇਗਾ ਜ਼ਰੂਰ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ, ਜਦੋਂ ਵੀ ਟਾਈਮ ਲੱਗੇ ਮੰਨੇਗਾ ਜ਼ਰੂਰ। ਜਿਹਨੇ ਸੁਣਿਆ, ਗੱਲ ਸੁਣਨ ਦੀ ਹੋ ਰਹੀ ਹੈ ਨਾ ਪਹਿਲਾਂ, ਜਿਹਨੇ ਸੁਣਿਆ ਉਹ ਮੰਨੇਗਾ ਵੀ ਜ਼ਰੂਰ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਹੜਾ ਸੁਣ ਰਿਹਾ ਹੈ ਉਹ ਮੰਨੇਗਾ ਵੀ, ਤੇ ਕਹਿੰਦੇ ਜਿਹੜਾ ਮੰਨ ਲੈਂਦਾ ਹੈ ਤੇ ਉਹਦੇ ਬੇੜੇ ਪਾਰ ਹੋ ਜਾਂਦੇ ਨੇ। ਕਹਿੰਦੇ ਗੁਰੂ ਦਾ ਨਾਮ ਐਸਾ ਹੈ, ਉਹਦਾ ਉਪਦੇਸ਼ ਐਸਾ ਹੈ, ਕਹਿੰਦੇ ਜਦੋਂ ਸੁਣਦੇ ਆ ਨਾ, ਸੁਣਿਐ ਦੁੱਖ ਪਾਪ ਕਾ ਨਾਸ, ਕਹਿੰਦੇ ਸੁਣਿਆ ਹੀ ਉਹ ਸਾਰੇ ਦੁੱਖ ਨਾਸ਼ ਹੋ ਜਾਂਦੇ ਨੇ। ਉਹ ਸਤਿਗੁਰੂ ਅਜਿਹੇ ਨੇ, ਉਹ ਪਾਤਸ਼ਾਹ ਅਜਿਹੇ ਨੇ ਪਿਆਰਿਓ। ਇੱਥੇ ਅਹ ਇੱਕ ਚੀਜ਼ ਆਪਾਂ ਹੋਰ ਪੜ੍ਹਦੇ ਹਾਂ, ਭਾਈ ਰੇ ਭਵਜਲ ਬਿਖਮ ਡਰਾਓ, ਹੇ ਭਾਈ ਇਹ ਸੰਸਾਰ ਸਮੁੰਦਰ ਬੜਾ ਡਰਾਉਣਾ ਹੈ ਤੇ ਤਰਨਾ ਵੀ ਔਖਾ ਆ। ਪੂਰਾ ਸਤਿਗੁਰ ਰਸ ਮਿਲੈ ਗੁਰ ਤਾਰੇ ਹਰ ਨਾਉ, ਜਿਸ ਮਨੁੱਖ ਨੂੰ ਪੂਰਾ ਪ੍ਰੇਮ ਨਾਲ ਮਿਲਦਾ ਹੋਵੇ, ਗੁਰੂ ਪ੍ਰੇਮ ਨਾਲ ਉਹਨੂੰ ਮਿਲਦਾ ਹੋਵੇ, ਉਹ ਪਰਮਾਤਮਾ ਦਾ ਨਾਮ ਦੇ ਕੇ ਸਮੁੰਦਰ ਵਿੱਚੋਂ ਪਾਰ ਲੰਘਾ ਲੈਂਦਾ ਹੈ। ਉਹ ਆਪਣੇ ਪਿਆਰੇ ਨੂੰ ਉਹ ਤਤੀ ਵਾਹ ਨਹੀਂ ਲੱਗਣ ਦਿੰਦਾ। ਚੱਲਾ ਚੱਲੀ ਜੇ ਕਰੀ ਜਾਣਾ ਚੱਲਣ ਹਾਰ, ਜੋ ਆਇਆ ਸੋ ਚੱਲਸੀ ਅਮਰ ਸੋ ਗੁਰ ਕਰਤਾਰ। ਪਾਤਸ਼ਾਹ ਜੀ ਕਹਿੰਦੇ ਯਾਦ ਰੱਖ, ਸੰਸਾਰ ਤੋਂ ਚਲਿਆ ਜਾਣਾ, ਪਰ ਗਾਹਾਂ ਵਾਸਤੇ ਤੈਨੂੰ ਸਤਿਗੁਰੂ ਮਹਾਰਾਜ ਜੀ ਦਾ ਉਹ ਨਾਮ ਹੀ ਸਹਾਈ ਹੋਏਗਾ, ਉਹ ਪਾਤਸ਼ਾਹ ਦਾ ਨਾਮ ਹੀ ਸਹਾਈ ਹੋਏਗਾ, ਉਹ ਸਤਿਗੁਰੂ ਹੀ ਤੇਰੇ ਸਹਾਈ ਹੋਣਗੇ, ਹੋਰ ਕਿਸੇ ਨੇ ਤੇਰੇ ਸਹਾਈ ਨਹੀਂ ਹੋਣਾ। ਇਹ ਗੱਲ ਨੂੰ ਯਾਦ ਰੱਖੀ, ਇਸ ਚੀਜ਼ ਨੂੰ ਵਿਚਾਰ ਕੇ ਰੱਖੀ, ਕਦੇ ਕਿਸੇ ਨੇ ਸਹਾਈ ਨਹੀਂ ਹੋਣਾ, ਉਹ ਗੁਰੂ ਹੀ ਸਹਾਈ ਹੋਏਗਾ। ਪਿਆਰਿਓ, ਬੇਨਤੀਆਂ ਆਪਾਂ ਜਿਹੜੀਆਂ ਕਰ ਰਹੇ ਸੀ ਕਿ ਜਿਹੜਾ ਨਵਾਂ ਸਾਲ ਹੈ ਇਹਦੇ ਸੰਬੰਧ ਦੇ ਵਿੱਚ ਕਈ ਵੀਰ ਭੈਣਾਂ ਨੇ ਜਾਪ ਕੀਤੇ ਹੋਏ ਆ, ਕਾਹਦੇ ਕਰਕੇ? ਬਸ ਨਾਮ ਰਸੀਏ ਨੇ, ਉਹਨਾਂ ਦੇ ਮਨ ਨੂੰ ਸਕੂਨ ਮਿਲ ਜਾਂਦਾ, ਤਸੱਲੀ ਜੀ ਮਿਲ ਜਾਂਦੀ, ਹਾਂ ਸਤਿਗੁਰੂ ਮਹਾਰਾਜ ਜੀ ਦਾ ਨਾਮ ਲੈ ਰਹੇ ਆ, ਪਾਤਸ਼ਾਹ ਜੀ ਦਾ ਨਾਮ ਲੈ ਰਹੇ ਆ, ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹ ਰਹੇ ਆ, ਬੜਾ ਚੰਗਾ ਲੱਗਦਾ ਉਹਨਾਂ ਨੂੰ। ਸੋ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਿਹੜਾ ਪਾਠ ਕਰਦਾ, ਕੋਈ ਵੀ ਪਾਠ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਪਾਵਨ Gurbani ਹੈ, ਇਸ ਪਾਵਨ Gurbani ਦਾ ਜਿਹੜਾ ਜਾਪ ਕਰਦਾ ਹੈ, ਜਿਹੜਾ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ ਨਾ ਗੁਰਸਿੱਖੋ, ਕਹਿੰਦੇ ਯਾਦ ਰੱਖਿਓ ਉਹ ਸਭ ਤੋਂ ਵੱਡਾ ਨਾਮ ਰਸੀਆ ਹੈ, ਸਭ ਤੋਂ ਵੱਡਾ ਸਤਿਗੁਰੂ ਮਹਾਰਾਜ ਜੀ ਦਾ ਪਿਆਰਾ ਸਿੱਖ ਹੈ, ਅਨੰਨ ਸੇਵਕ ਹੈ।
ਉਹ ਪਾਤਸ਼ਾਹ ਜੀ ਦਾ ਸੇਵਕ ਹੈ ਪਿਆਰਿਓ, ਇਹ ਗੱਲ ਯਾਦ ਰੱਖਣਾ। ਸੋ ਗੁਰਮੁਖੋ, ਕਹਿੰਦੇ ਜਿੰਨੀ ਵੀ Gurbani ਹੈ ਉਹਦੇ ਵਿੱਚੋਂ ਕੋਈ ਵੀ ਬਾਣੀ, ਕੋਈ ਵੀ ਪਾਠ ਜਿਹੜਾ ਸਾਨੂੰ ਚੰਗਾ ਲੱਗਦਾ ਅਸੀਂ ਉਹਦਾ ਜਾਪ ਕਰੀਏ। ਜਿਹੜਾ ਜਿਹੜਾ ਕਰੇਗਾ ਨਾ, ਉਹਦੇ ਘਰ ਕਦੇ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ। ਮਹਾਂਪੁਰਖ ਕਹਿੰਦੇ ਉਹ ਪਾਤਸ਼ਾਹ ਕੀ ਹੈ? ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹ ਅਨੇਕਾਂ ਅਗਣਤ ਭੰਡਾਰਾਂ ਦਾ ਭਰਨ ਵਾਲਾ ਹੈ। ਉਹ ਪਾਤਸ਼ਾਹ ਅਜਿਹਾ ਹੈ, ਉਹ ਸਤਿਗੁਰੂ ਅਜਿਹਾ ਹੈ ਜਿਹੜਾ ਪਾਤਸ਼ਾਹ ਕਿੰਨੇ ਹੀ ਭੰਡਾਰਾਂ ਨੂੰ ਭਰਨ ਦੀ ਸਮਰੱਥਾ ਰੱਖਦਾ ਹੈ, ਜਿਹੜਾ ਕਿੰਨੇ ਹੀ ਭੰਡਾਰ ਭਰ ਦਿੰਦਾ ਹੈ, ਜਿਹੜਾ ਸਤਿਗੁਰੂ ਮਹਾਰਾਜ ਕਿੰਨੇ ਹੀ ਭੰਡਾਰਾਂ ਨੂੰ ਭਰ ਕੇ ਤੇ ਫਿਰ ਵੀ ਆਪ ਓਨਾ ਹੀ ਰਹਿੰਦਾ। ਕਹਿੰਦੇ ਉਹ ਸਤਿਗੁਰੂ ਕੋਲ ਇੰਨੀ ਤਾਕਤ ਹੈ, ਆਪਣੇ ਪਿਆਰਿਆਂ ਦੇ, ਆਪਣੇ ਸਿੱਖਾਂ ਦੇ ਉਹ ਭੰਡਾਰ ਭਰ ਦਿੰਦਾ ਹੈ, ਆਪਣੇ ਸਿੱਖਾਂ ਦੇ ਭੰਡਾਰ ਭਰਦਾ ਹੈ। ਪਿਆਰਿਓ ਯਾਦ ਰੱਖਿਓ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਤਾ ਜਮਨਾ ਦੇਵੀ ਦੇ ਘਰ ਆ ਕੇ ਠਹਿਰਦੇ ਨੇ, ਥੋੜਾ ਥੋੜੀ ਜਿਹੀ ਖਿਚੜੀ ਤਿਆਰ ਹੈ ਤੇ ਮਾਤਾ ਜੀ ਆ ਕੇ ਅਰਦਾਸ ਕਰਦੇ ਆ, ਮਹਾਰਾਜ ਥੋੜਾ ਜੇ ਖਿਚੜੀ ਤਿਆਰ ਹੈ ਤੇ ਇੰਨੀ ਸੰਗਤ, ਪੂਰਾ ਸ਼ਹਿਰ ਆਪ ਜੀ ਦੇ ਨਾਲ ਹੈ, ਸਤਿਗੁਰੂ ਮਹਾਰਾਜ ਇਹਨਾਂ ਨੂੰ ਮੈਂ ਕੀ ਛਕਾਵਾਂ? ਸਤਿਗੁਰੂ ਮਹਾਰਾਜ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ, ਉਹ ਹਾਂਡੀ ਨੂੰ ਢੱਕ ਦਿੱਤਾ, ਕਹਿੰਦੇ ਇਹਦੇ ਵਿੱਚੋਂ ਕੱਢ ਕੇ ਵਰਤਾਈ ਚੱਲੋ, ਵਿੱਚ ਨਹੀਂ ਕਿਸੇ ਨੇ ਵੇਖਣਾ, ਤੇ ਕੱਢ ਕੇ ਵਰਤਾਈ ਗਏ। ਨਾਲ ਸੰਗਤ ਨੇ ਵੀ ਛਕ ਲਈ, ਕਹਿੰਦੇ ਸਾਰੇ ਸ਼ਹਿਰ ਨੇ ਵੀ ਛਕ ਲਿਆ, ਵਰਤਾ ਵੀ ਖੁੱਲ੍ਹਾ ਦਿੱਤਾ, ਕਹਿੰਦੇ ਫਿਰ ਵੀ ਉਹ ਹਾਂਡੀ ਦੇ ਵਿੱਚ ਖਿਚੜੀ ਓਨੀ ਪਈ ਹੈ, ਕਹਿੰਦੇ ਘੱਟ ਨਹੀਂ ਰਹੀ। ਇਹ ਹੈ ਗੁਰੂ ਦੀ ਕਿਰਪਾ, ਇਹਨੂੰ ਕਹਿੰਦੇ ਆ ਭੰਡਾਰੇ ਭਰਪੂਰ ਕਰਨਾ, ਇਹ ਸਤਿਗੁਰੂ ਦੀ ਕਿਰਪਾ ਇਹੋ ਜਿਹੀ ਹੈ। ਪਟਨਾ ਸਾਹਿਬ ਕਦੇ ਜਾਓ, ਗੁਰਦੁਆਰਾ ਹਾਂਡੀ ਸਾਹਿਬ ਬਣਿਆ ਹੋਇਆ, ਅੱਜ ਵੀ ਉੱਥੇ ਖਿਚੜੀ ਦਾ ਲੰਗਰ ਚੱਲਦਾ, ਤੁਸੀਂ ਜਾ ਕੇ ਦੇਖਿਓ, ਕਦੇ ਦਰਸ਼ਨ ਕਰਿਓ। ਦਾਨਾਪੁਰ ਸ਼ਹਿਰ ਤੀਹ ਕਿਲੋਮੀਟਰ ਪਟਨਾ ਸਾਹਿਬ ਤੋਂ ਹੀ ਆ ਜਾਂਦਾ ਹੈ। ਉੱਥੇ ਬਹੁਤ ਵਧੀਆ ਜਿਹੜੀ ਆਪਾਂ ਨੂੰ ਸਥਿਤੀ ਮਿਲਦੀ ਹੈ, ਬਹੁਤ ਚੰਗਾ ਸਮਾਂ ਜਿਹੜਾ ਹੈ ਉੱਥੇ ਮਿਲਦਾ ਹੈ। ਸੋ ਦਰਸ਼ਨ ਕਰਿਆ ਕਰੋ, ਜਾਇਆ ਕਰੋ ਗੁਰਧਾਮਾਂ ਤੇ। ਸੋ ਪਿਆਰਿਓ, ਆਪਾਂ Gurbani ਨਾਲ ਜੁੜੀਏ, ਸਤਿਗੁਰੂ ਮਹਾਰਾਜ ਜੀ ਦੇ ਉਪਦੇਸ਼ ਨਾਲ ਜੁੜੀਏ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਤੇ ਹੋਰ ਵਹਿਮ ਭਰਮ ਕਰਮ ਕਾਂਡ ਦੇ ਵਿੱਚੋਂ ਬਾਹਰ ਨਿਕਲੀਏ ਤੇ ਸਤਿਗੁਰੂ ਫੇਰ ਹੀ ਸਾਡੇ ਤੇ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।